ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਕੈਨੇਡਾ ਛੱਡ ਕੇ ਜਾ ਰਿਹਾ ਰਿਕਾਰਡ ਗਿਣਤੀ 'ਚ ਪ੍ਰਵਾਸੀ, immigration ਬਾਰੇ ਤਾਜ਼ਾ ਰਿਪੋਰਟ 'ਚ ਹੈਰਾਨੀਕੁੰਨ ਦਾਅਵਾ। ਕੈਨੇਡਾ ਤੋਂ ਅਮਰੀਕਾ ਦਾਖਲ ਹੁੰਦੇ ਛੇ ਪੰਜਾਬੀ ਕਾਬੂ, ਬਾਰਡਰ ਏਜੰਟ ਨੇ ਕੁੱਲ ਚਾਲੀ ਜਣੇ ਗ੍ਰਿਫਤਾਰ ਕੀਤੇ। ਕੈਨੇਡਾ 'ਚ ਸ਼ਰਾਬੀ ਡਰਾਈਵਰਾਂ ਦੀ ਹੁਣ ਖੈਰ ਨਹੀਂ, ਬੱਚਿਆਂ ਦੀ ਪਰਵਰਿਸ਼ ਦਾ ਖਰਚਾ ਵੀ ਦੇਣਾ ਹੋਵੇਗਾ। ਸਵੀਡਨ ਦਾ ਸ਼ਾਹੀ ਪਰਿਵਾਰ ਤਿੰਨ ਰੋਜ਼ਾ ਦੌਰੇ ਲਈ ਕੈਨੇਡਾ ਪਹੁੰਚਿਆ। ਕੈਨੇਡਾ ਤੇ ਸਵੀਡਨ ਨੇ ਰਣਨੀਤਿਕ ਭਾਈਵਾਲੀ ਤੇ ਕੀਤੇ ਦਸਤਖਤ। ਕੈਨੇਡਾ 'ਚ ਨਵੇਂ ਆਏ ਪ੍ਰਵਾਸੀਆਂ ਦਾ ਗੁਜ਼ਾਰਾ ਨਹੀਂ ਹੋ ਰਿਹਾ ਤੇ ਉਹ ਰਿਕਾਰਡ ਗਿਣਤੀ 'ਚ ਮੁਲਕ ਛੱਡ ਕੇ ਜਾ ਰਹੇ ਨੇ। immigration ਬਾਰੇ ਤਾਜ਼ਾ ਰਿਪੋਰਟ ਕਹਿੰਦੀ ਹੈ ਕਿ ਹਰ ਪੰਜ ਚੋਂ ਇੱਕ ਹੁਨਰਮੰਦ ਪ੍ਰਵਾਸੀ ਕੈਨੇਡਾ ਛੱਡ ਕੇ ਜਾ ਰਿਹਾ ਹੈ ਅਤੇ ਘੱਟ ਪੜ੍ਹੇ ਲਿਖੇ ਜਾਂ ਗੈਰ ਹੁਨਰਮੰਦ ਕਾਮਿਆਂ ਦੇ ਮੁਕਾਬਲੇ ਇਹ ਅੰਕੜਾ ਦੁੱਗਣਾ ਬਣਦਾ ਹੈ। ਇੰਸਟੀਚਿਊਟ ਆਫ ਕੈਨੇਡੀਅਨ Citizenship ਅਤੇ ਕਾਨਫਰੰਸ ਬੋਰਡ ਆਫ ਕੈਨੇਡਾ ਦੀ ਸਾਲਾਨਾ ਰਿਪੋਰਟ ਮੁਤਾਬਕ ਸਿੱਖਿਆ ਦਾ ਪੱਧਰ ਵਧਣ ਦੇ ਨਾਲ-ਨਾਲ ਪ੍ਰਵਾਸੀਆਂ ਦੇ ਮੁਲਕ ਛੱਡਣ ਦੇ ਆਸਾਰ ਵੀ ਵੱਧ ਜਾਂਦੇ ਨੇ। ਰਿਪੋਰਟ ਦੇ ਲੇਖਕਾਂ ਵੱਲੋਂ ਲਾਈ ਗਿਣਤੀ ਮਿਣਤੀ ਕਹਿੰਦੀ ਹੈ ਕਿ ਅਗਲੇ ਸਾਲ ਆਉਣ ਵਾਲੇ ਤਿੰਨ ਲੱਖ ਅੱਸੀ ਹਜ਼ਾਰ ਪਰਮਾਨੈਂਟ ਰੈਜ਼ੀਡੈਂਟਸ ਵਿੱਚੋਂ ਵੀਹ ਹਜ਼ਾਰ ਪ੍ਰਵਾਸੀ ਪੰਜ ਸਾਲ ਦੇ ਅੰਦਰ-ਅੰਦਰ ਕੈਨੇਡਾ ਛੱਡ ਜਾਣਗੇ। ਇਸੇ ਤਰ੍ਹਾਂ ਡਾਕਟਰੇਟ ਜਾਂ ਇਸ ਦੇ ਬਰਾਬਰ ਦੀ ਯੋਗਤਾ ਵਾਲੇ ਪ੍ਰਵਾਸੀਆਂ ਦੀ ਤੁਲਨਾ ਸਧਾਰਨ ਬੈਚਲਰ ਡਿਗਰੀ ਵਾਲੇ ਪ੍ਰਵਾਸੀਆਂ ਨਾਲ ਕੀਤੀ ਜਾਵੇ ਤਾਂ ਰਿਵਰਸ ਮਾਈਗ੍ਰੇਸ਼ਨ ਦਾ ਰੁਝਾਨ ਕਿਤੇ ਜ਼ਿਆਦਾ ਨਜ਼ਰ ਆਉਂਦਾ ਹੈ। ਆਉਣ ਵਾਲੇ ਦਹਾਕਿਆਂ ਦੌਰਾਨ ਵੀ ਬੇਹੱਦ ਮੰਗ ਵਾਲੇ ਕਿੱਤਿਆਂ ਨਾਲ ਸੰਬੰਧਿਤ ਅਤਿ ਹੁਨਰਮੰਦ ਪ੍ਰਵਾਸੀਆਂ ਦੇ ਕੈਨੇਡਾ ਛੱਡ ਕੇ ਜਾਣ ਦੇ ਆਸਾਰ ਜ਼ਿਆਦਾ ਬਣ ਰਹੇ ਨੇ। Finance, management, information and communication technology, engineering ਅਤੇ ਆਰਕੀਟੈਕਚਰ ਮੈਨੇਜਮੈਂਟ 'ਚ ਮੁਹਾਰਤ ਰੱਖਣ ਵਾਲੇ ਪ੍ਰਵਾਸੀਆਂ ਵੱਲੋਂ ਕੈਨੇਡਾ ਛੱਡਣ ਦੇ ਆਸਾਰ ਸਭ ਤੋਂ ਜ਼ਿਆਦਾ ਨਜ਼ਰ ਆ ਰਹੇ ਨੇ। ਕੈਨੇਡਾ ਦੇ ਹੈਲਥ ਕੇਅਰ ਸੈਕਟਰ ਨੂੰ ਪਹਿਲਾਂ ਹੀ ਡਾਕਟਰਾਂ ਤੇ ਨਰਸਾਂ ਦੀ ਘਾਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਪਰ ਦੂਜੇ ਪਾਸੇ ਹੋਰਨਾਂ ਖੇਤਰਾਂ ਨਾਲ ਸੰਬੰਧਿਤ ਅਤਿ ਹੁਨਰਮੰਦ ਕਾਮਿਆਂ ਵੱਲੋਂ ਪੱਚੀ ਸਾਲ ਦੇ ਅੰਦਰ ਮੁਲਕ ਛੱਡਣ ਦੀ ਪੇਸ਼ਨਗੋਈ ਨੂੰ ਗੰਭੀਰ ਚੇਤਾਵਨੀ ਮੰਨਿਆ ਜਾ ਰਿਹਾ ਹੈ। ਦੂਜੇ ਪਾਸੇ ਕੈਨੇਡਾ ਦੀ immigration ਮੰਤਰੀ ਲੀਨਾ ਡੈਬ ਨੇ ਹਾਊਸ ਆਫ ਕਾਮਨਜ਼ the committee ਦੇ ਅੱਗੇ ਪੇਸ਼ੀ ਦੌਰਾਨ ਦੱਸਿਆ ਕਿ ਹੈਲਥ ਕੇਅਰ ਸੈਕਟਰ ਵਰਗੇ ਅਹਿਮ ਕਿੱਤਿਆਂ ਵਿਚਲੀ ਕਿੱਲਤ ਨੂੰ ਦੂਰ ਕਰਨ ਲਈ ਸੰਤੁਲਿਤ immigration ਯੋਜਨਾ ਨੂੰ ਅਪਣਾਇਆ ਗਿਆ ਹੈ। ਹਾਲ ਹੀ 'ਚ ਪਾਸ ਹੋਏ ਫੈਡਰਲ ਬਜਟ 'ਚ ਸਤਾਨਵੇਂ ਮਿਲੀਅਨ ਡਾਲਰ ਦਾ ਪ੍ਰਬੰਧ ਕੀਤਾ ਗਿਆ ਤੇ ਇਸ ਰਕਮ ਨੂੰ ਵਿਦੇਸ਼ਾਂ 'ਚ ਹਾਸਲ ਸਿੱਖਿਆ ਨੂੰ ਕੈਨੇਡੀਅਨ ਮਾਨਤਾ ਵਾਸਤੇ ਵਰਤਿਆ ਜਾਵੇਗਾ। ਉਨ੍ਹਾਂ ਅੱਗੇ ਕਿਹਾ ਕਿ immigration ਮਹਿਕਮੇ ਵੱਲੋਂ ਰੁਜ਼ਗਾਰ ਅਤੇ ਸਮਾਜਿਕ ਵਿਕਾਸ ਵਿਭਾਗ ਨਾਲ ਤਾਲਮੇਲ ਕਾਇਮ ਕੀਤਾ ਗਿਆ ਹੈ, ਜਿਸ ਰਾਹੀਂ ਕੈਨੇਡਾ ਦੀਆਂ immigration ਜ਼ਰੂਰਤਾਂ ਮੁਤਾਬਕ ਵਿਦੇਸ਼ਾਂ 'ਚ ਹਾਸਲ ਸਿੱਖਿਆ ਨੂੰ ਮਾਨਤਾ ਦਿੱਤੀ ਜਾਵੇਗੀ।
ਇਸੇ ਦੌਰਾਨ I C C the report ਕਹਿੰਦੀ ਹੈ ਕਿ immigration ਮਹਿਕਮੇ ਵੱਲੋਂ ਕੀਤੇ ਜਾ ਰਹੇ ਉਪਰਾਲਿਆਂ ਦੇ ਬਾਵਜੂਦ ਹੈਲਥਕੇਅਰ ਪ੍ਰੋਫੈਸ਼ਨਲਜ਼, ਸਾਇੰਟਿਸਟ ਅਤੇ ਇੰਜੀਨੀਅਰਜ਼ ਵੱਲੋਂ ਬੋਰੀ ਬਿਸਤਰਾ ਸਮੇਟਣ ਦਾ ਸਿਲਸਿਲਾ ਜਾਰੀ ਹੈ। ਐਟਲਾਂਟਿਕ Canada ਵੱਲ ਇਹ ਰੁਝਾਨ ਕੁਝ ਜ਼ਿਆਦਾ ਹੀ ਨਜ਼ਰ ਆ ਰਿਹਾ ਹੈ। ਮੁਲਕ ਦੇ ਬਾਕੀ ਰਾਜਾਂ ਦੇ ਮੁਕਾਬਲੇ ਇੱਥੋਂ ਰਵਾਨਾ ਹੋਣ ਵਾਲਿਆਂ ਦੀ ਗਿਣਤੀ ਕਿਤੇ ਜ਼ਿਆਦਾ ਬਣਦੀ ਹੈ। ਰਿਪੋਰਟ ਇਹ ਵੀ ਕਹਿੰਦੀ ਹੈ ਕਿ ਪੁੱਠੇ ਪੈਰੀਂ ਮੁੜਨ ਵਾਲੇ ਪ੍ਰਵਾਸੀ Canada ਦੇ ਉਸੇ ਸੂਬੇ ਚੋਂ ਵਾਪਸ ਚਲੇ ਗਏ ਜਿੱਥੇ ਉਹਨਾਂ ਨੇ ਪਹਿਲਾ ਕਦਮ ਰੱਖਿਆ ਸੀ। Canada ਦੇ ਹੋਰਨਾਂ ਰਾਜਾਂ ਦਾ ਤਜਰਬਾ ਹਾਸਲ ਕਰਨ ਬਾਰੇ ਉਹਨਾਂ ਵੱਲੋਂ ਯਤਨ ਨਹੀਂ ਕੀਤੇ ਗਏ। ਅਮਰੀਕਾ 'ਚ ਗੈਰਕਾਨੂੰਨੀ ਤਰੀਕੇ ਨਾਲ ਦਾਖਲ ਹੋ ਰਹੇ ਛੇ ਪੰਜਾਬੀਆਂ ਸਣੇ ਚਾਲੀ ਜਣਿਆਂ ਨੂੰ ਬਾਰਡਰ ਪੈਟਰੋਲ ਏਜੰਟਸ ਵੱਲੋਂ ਕਾਬੂ ਕੀਤਾ ਗਿਆ ਹੈ, ਜਿਨ੍ਹਾਂ 'ਚੋਂ ਤਿੰਨ ਦੀ ਸ਼ਨਾਖਤ ਬਲਜੀਤ ਸਿੰਘ, ਜਸਕਰਨ ਸਿੰਘ ਤੇ ਬਲਰਾਜ ਸਿੰਘ ਵਜੋਂ ਕੀਤੀ ਗਈ ਹੈ। ਮੀਡੀਆ ਰਿਪੋਰਟ ਮੁਤਾਬਕ ਸਾਰੀਆਂ ਗ੍ਰਿਫਤਾਰੀਆਂ Canada ਨਾਲ ਲੱਗਦੇ ਬਾਰਡਰ ਤੇ ਹੋਈਆਂ ਤੇ ਸੈਂਤੀ ਜਣੇ ਨਿਊਯਾਰਕ ਸੂਬੇ 'ਚ ਕਾਬੂ ਕੀਤੇ ਗਏ, ਜਦਕਿ ਤਿੰਨ ਪ੍ਰਵਾਸੀਆਂ ਨੂੰ ਵਾਸ਼ਿੰਗਟਨ ਸੂਬੇ ਦੀ ਵਾਟਕਾਮ ਕਾਉਂਟੀ 'ਚੋਂ ਗ੍ਰਿਫਤਾਰ ਕੀਤਾ ਗਿਆ। ਯੂਐਸ ਬਾਰਡਰ ਪੈਟਰੋਲ ਦੇ ਬਲੇਨ ਸੈਕਟਰ ਵੱਲੋਂ ਸਾਂਝੀ ਕੀਤੀ ਜਾਣਕਾਰੀ ਮੁਤਾਬਕ ਬਲਜੀਤ ਸਿੰਘ, ਬਲਰਾਜ ਸਿੰਘ ਅਤੇ ਈਰਾਨ ਨਾਲ ਸੰਬੰਧਿਤ ਡੈਨੀਅਲ ਰਸੇਖੀ ਨੂੰ ਵੱਖ-ਵੱਖ ਥਾਵਾਂ ਤੇ ਹਿਰਾਸਤ 'ਚ ਲੈਂਦਿਆਂ immigration ਐਂਡ ਕਸਟਮਜ਼ ਐਨਫੋਰਸਮੈਂਟ ਵਾਲਿਆਂ ਨੇ ਸਪੁਰਦ ਕਰ ਦਿੱਤਾ, ਜਿਸ ਮਗਰੋਂ ਆਈਸ ਨੇ ਇਹਨਾਂ ਨੂੰ ਡਿਪੋਰਟ ਕਰਨ ਦੀ ਕਾਰਵਾਈ ਆਰੰਭ ਦਿੱਤੀ। ਫਿਲਹਾਲ ਜਸਕਰਨ ਸਿੰਘ ਬਾਰੇ ਵਿਸਤਾਰਤ ਜਾਣਕਾਰੀ ਹਾਸਲ ਨਹੀਂ ਹੋ ਸਕੀ। ਦੂਜੇ ਪਾਸੇ ਨਿਊਯਾਰਕ ਸੂਬੇ 'ਚ ਇੰਟਰਸਟੇਟ ਨੱਬੇ ਤੇ ਤਿੰਨ ਦਿਨ ਤੱਕ ਚਲਾਈ ਗਈ ਮੁਹਿੰਮ ਦੌਰਾਨ ਸੈਂਤੀ ਗੈਰਕਾਨੂੰਨੀ ਪ੍ਰਵਾਸੀ ਕਾਬੂ ਕੀਤੇ ਗਏ। ਆਪਰੇਸ਼ਨ ਬੀਅਰ ਕੇਵ ਨਾਂ ਹੇਠ ਗ੍ਰਿਫਤਾਰ ਪ੍ਰਵਾਸੀਆਂ ਕੋਲ California, Florida, Indiana, New Jersey, New York, Ohio, Oregon ਅਤੇ ਪੈਂਸਿਲਵੇਨੀਆ ਰਾਜਾਂ ਵੱਲੋਂ ਜਾਰੀ ਕਮਰਸ਼ੀਅਲ ਡਰਾਈਵਰਜ਼ ਲਾਇਸੈਂਸ ਮੌਜੂਦ ਸਨ। ਬਾਰਡਰ ਪੈਟਰੋਲ ਏਜੰਸੀ ਦੇ ਬਫਲੋ ਸੈਕਟਰ ਦੇ ਚੀਫ ਜੇਮਜ਼ ਅਮੈਟੋ ਨੇ ਦੱਸਿਆ ਕਿ ਅਮਰੀਕਾ 'ਚ ਗੈਰਕਾਨੂੰਨੀ ਤਰੀਕੇ ਨਾਲ ਦਾਖਲ ਹੋਣ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਇੱਕ ਹੋਰ ਮੀਡੀਆ ਰਿਪੋਰਟ ਮੁਤਾਬਕ ਹਿਰਾਸਤ 'ਚ ਲਏ ਗੈਰਕਾਨੂੰਨੀ ਪ੍ਰਵਾਸੀ ਟਰੱਕ ਡਰਾਈਵਰ ਹਨ, ਜਿਨ੍ਹਾਂ ਨੂੰ ਟਰੰਪ ਸਰਕਾਰ ਦੀ ਮੁਹਿੰਮ ਤਹਿਤ ਕਾਬੂ ਕੀਤਾ ਗਿਆ ਹੈ। ਅਮੈਟੋ ਨੇ ਦੱਸਿਆ ਕਿ ਕਿਸੇ ਡਰਾਈਵਰ ਨੂੰ ਚੰਗੀ ਤਰ੍ਹਾਂ ਅੰਗਰੇਜ਼ੀ ਬੋਲਣੀ ਨਹੀਂ ਆਉਂਦੀ ਅਤੇ ਟ੍ਰੈਫਿਕ ਸਾਈਨ ਸਮਝਣ ਦੇ ਸਮਰੱਥ ਵੀ ਨਹੀਂ ਹਨ। Canada 'ਚ ਸ਼ਰਾਬੀ ਡਰਾਈਵਰਾਂ ਦੀ ਹੁਣ ਖੈਰ ਨਹੀਂ, ਜਿਨ੍ਹਾਂ ਨੂੰ ਜਾਨਲੇਵਾ ਹਾਦਸੇ ਮਗਰੋਂ ਸਿਰਫ ਜੇਲ੍ਹ ਹੀ ਨਹੀਂ ਕੱਟਣੀ ਹੋਵੇਗੀ, ਸਗੋਂ ਹਾਦਸੇ ਦੌਰਾਨ ਮਰਨ ਵਾਲੇ ਮਰਦ ਜਾਂ ਔਰਤ ਦੇ ਬੱਚੇ ਦੀ ਪਰਵਰਿਸ਼ ਦਾ ਖਰਚਾ ਵੀ ਚੁੱਕਣਾ ਪਵੇਗਾ। ਅੰਟਾਰੀਓ ਦੀ ਡੱਗ ਫੋਰਡ ਸਰਕਾਰ ਨਵਾਂ ਕਾਨੂੰਨ ਲਿਆ ਰਹੀ ਹੈ ਤਾਂ ਕਿ ਸ਼ਰਾਬ ਪੀ ਕੇ ਡਰਾਈਵਿੰਗ ਕਰਨ ਦੇ ਰੁਝਾਨ ਨੂੰ ਠੱਲ੍ਹ ਪਾਈ ਜਾ ਸਕੇ। ਅਟਾਰਨੀ ਜਨਰਲ ਡੱਗ ਡਾਊਨੀ ਨੇ ਵਿਧਾਨ ਸਭਾ 'ਚ ਕਿਹਾ ਕਿ ਨਾਬਾਲਗਾਂ ਵਾਸਤੇ ਮਾਪਿਆਂ ਦਾ ਵਿਛੋੜਾ ਅਸਹਿ ਸਦਮੇ ਤੋਂ ਘੱਟ ਨਹੀਂ ਹੁੰਦਾ। ਇੱਕ ਪਾਸੇ ਜਾਨੀ ਨੁਕਸਾਨ ਤੇ ਦੂਜੇ ਪਾਸੇ ਆਰਥਿਕ ਔਕੜਾਂ ਬੱਚੇ ਦਾ ਰਾਹ ਘੇਰ ਲੈਂਦੀਆਂ ਨੇ। ਭਾਵੇਂ ਮੌਜੂਦਾ ਸਮੇਂ 'ਚ ਵੀ ਸ਼ਰਾਬੀ ਡਰਾਈਵਰਾਂ ਵਿਰੁੱਧ ਸਿਵਲ ਕੋਰਟ 'ਚ ਹਰਜਾਨੇ ਦਾ ਮੁਕੱਦਮਾ ਦਾਇਰ ਕੀਤਾ ਜਾ ਸਕਦਾ ਹੈ, ਪਰ ਇਹ ਕਾਫੀ ਨਹੀਂ। ਡੱਗ ਡਾਊਨੀ ਨੇ ਅੱਗੇ ਕਿਹਾ ਕਿ ਨਵੇਂ ਕਾਨੂੰਨ ਰਾਹੀਂ ਦੋਸ਼ੀ ਡਰਾਈਵਰ ਦੀ ਜਵਾਬਦੇਹੀ ਯਕੀਨੀ ਬਣਾਈ ਜਾਵੇਗੀ ਅਤੇ ਤਰਾਸਦੀਆਂ ਦੇ ਸ਼ਿਕਾਰ ਬੱਚਿਆਂ ਦੀ ਮਦਦ ਦਾ ਪੱਕਾ ਜ਼ਰੀਆ ਕਾਇਮ ਕੀਤਾ ਜਾ ਸਕੇਗਾ।
ਦੂਜੇ ਪਾਸੇ ਵਿਰੋਧੀ ਧਿਰ ਨੇ ਕਿਹਾ ਕਿ ਸ਼ਰਾਬੀ ਡਰਾਈਵਰਾਂ ਨੂੰ ਨੱਥ ਪਾਉਣ ਲਈ ਹੋਰ ਬਹੁਤ ਕੁਝ ਕੀਤਾ ਜਾ ਸਕਦਾ ਹੈ, ਪਰ ਸੂਬਾ ਸਰਕਾਰ ਦੇ ਇਰਾਦੇ ਨਜ਼ਰ ਨਹੀਂ ਆ ਰਹੇ। ਐਨਡੀਪੀ ਦੀ ਆਗੂ ਮੈਰਿਟ ਸਟਾਈਲਜ਼ ਨੇ ਕਿਹਾ ਕਿ ਪੀਸੀ ਪਾਰਟੀ ਦੀ ਸਰਕਾਰ ਅੱਠ ਸਾਲ ਤੋਂ ਸੱਤਾ 'ਚ ਹੈ, ਪਰ ਸ਼ਰਾਬੀ ਡਰਾਈਵਰਾਂ ਦੀ ਨਕੇਲ ਕੱਸਣ ਵਾਸਤੇ ਸੁਹਿਰਦ ਹੰਭਲਾ ਨਹੀਂ ਮਾਰਿਆ। ਮੰਦਭਾਗੇ ਦੌਰ ਤੇ ਹੁਣ ਗੈਸ ਸਟੇਸ਼ਨਾਂ ਤੋਂ ਵੀ ਸ਼ਰਾਬ ਖਰੀਦੀ ਜਾ ਸਕਦੀ ਹੈ ਤੇ ਸ਼ਰਾਬ ਦੇ ਉੱਤੇ ਡਰਾਈਵਿੰਗ ਦਾ ਮੇਲ ਰੋਕਣਾ ਸੰਭਵ ਨਹੀਂ। ਗ੍ਰੀਨ ਪਾਰਟੀ ਦੇ ਆਗੂ ਮਾਈਕ ਸ਼ਰੀਨਰ ਨੇ ਕਿਹਾ ਕਿ ਨਸ਼ਾ ਕਰਕੇ ਡਰਾਈਵਿੰਗ ਰੋਕਣ ਵਾਸਤੇ ਹਰ ਸੰਭਵ ਕਦਮ ਉਠਾਇਆ ਜਾਵੇ ਤੇ ਜੇ ਨਵਾਂ ਕਾਨੂੰਨ ਵੀ ਇੱਕ ਰਾਹ ਬਣਦਾ ਹੈ ਤਾਂ ਚੰਗਾ ਹੋਵੇਗਾ, ਪਰ ਕਾਰਨਰ ਸਟੋਰਸ ਤੇ ਵਿਕ ਰਹੀ ਸ਼ਰਾਬ ਹਰ ਸੁਰੱਖਿਆ ਮਾਪਦੰਡ ਦੀਆਂ ਧੱਜੀਆਂ ਉਡਾ ਰਹੀ ਹੈ। ਇਸੇ ਦੌਰਾਨ ਲਿਬਰਲ ਵਿਧਾਇਕ ਜੌਨ ਫਰੇਜ਼ਰ ਨੇ ਆਖਿਆ ਕਿ ਮਾਸੂਮ ਲੋਕਾਂ, ਖਾਸ ਤੌਰ ਤੇ ਬਗੈਰ ਬੀਮੇ ਵਾਲਿਆਂ ਨੂੰ ਸ਼ਰਾਬੀ ਡਰਾਈਵਰਾਂ ਤੋਂ ਬਚਾਉਣ ਲਈ ਸੂਬਾ ਸਰਕਾਰ ਕਮਜ਼ੋਰ ਉਪਰਾਲੇ ਕਰ ਰਹੀ ਹੈ। ਫਰੇਜ਼ਰ ਨੇ ਦਾਅਵਾ ਕੀਤਾ ਕਿ ਸੂਬਾ ਸਰਕਾਰ ਵੱਲੋਂ ਸਕਿੱਲਜ਼ ਡਿਵੈਲਪਮੈਂਟ ਫੰਡ ਨਾਲ ਸੰਬੰਧਿਤ ਘਪਲੇ ਤੋਂ ਧਿਆਨ ਵੰਡਾਉਣ ਲਈ ਤਾਜ਼ਾ ਐਲਾਨ ਕੀਤਾ ਗਿਆ ਹੈ। ਦੱਸ ਦਈਏ ਕਿ ਨਵਾਂ ਕਾਨੂੰਨ ਸ਼ਰਾਬ ਜਾਂ ਕਿਸੇ ਵੀ ਕਿਸਮ ਦਾ ਹੋਰ ਨਸ਼ਾ ਕਰਕੇ ਡਰਾਈਵਿੰਗ ਕਰਨ ਵਾਲਿਆਂ ਤੇ ਲਾਗੂ ਹੋਵੇਗਾ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਇਸ ਦਾ ਸਵਾਗਤ ਕੀਤਾ ਗਿਆ ਹੈ। ਮਦਰਜ਼ ਅਗੇਂਸਟ ਡਰੰਕ ਡਰਾਈਵਿੰਗ ਦੀ ਕੌਮੀ ਪ੍ਰਧਾਨ ਤਾਨੀਆ ਹੈਂਸਨ ਨੇ ਆਪਣੀ ਮਿਸਾਲ ਪੇਸ਼ ਕੀਤੀ ਕਿ ਕਿਵੇਂ ਇੱਕ ਸ਼ਰਾਬੀ ਡਰਾਈਵਰ ਨੇ ਉਹਨਾਂ ਦੀ ਮਾਂ ਨੂੰ ਸਦਾ ਵਾਸਤੇ ਦੂਰ ਕਰ ਦਿੱਤਾ। ਭਾਵੇਂ ਉਸ ਵੇਲੇ ਤਾਨੀਆ ਦੀ ਉਮਰ ਬਹੁਤ ਘੱਟ ਨਹੀਂ ਸੀ, ਪਰ ਮਾਂ ਦੇ ਵਿਛੋੜੇ ਅਤੇ ਆਰਥਿਕ ਸਹਾਇਤਾ ਖੁੱਸ ਜਾਣ ਕਰਕੇ ਵੱਡਾ ਝਟਕਾ ਲੱਗਾ। ਅੰਟਾਰੀਓ ਸਰਕਾਰ ਦੇ ਅੰਕੜਿਆਂ ਮੁਤਾਬਕ ਦੋ ਹਜ਼ਾਰ ਇੱਕੀ 'ਚ ਸੂਬੇ ਦੀਆਂ ਸੜਕਾਂ ਤੇ ਸ਼ਰਾਬੀ ਡਰਾਈਵਰ ਛਿਆਨਵੇਂ ਮੌਤਾਂ ਦਾ ਕਾਰਨ ਬਣੇ, ਜਦਕਿ ਛਿਆਸੀ ਮੌਤਾਂ ਹੋਰਨਾਂ ਨਸ਼ਿਆਂ ਕਰਕੇ ਹੋਈਆਂ। ਦੱਸ ਦਈਏ ਕਿ ਅਮਰੀਕਾ ਦੇ ਟੈਕਸਸ ਸੂਬੇ 'ਚ ਬਿਲਕੁਲ ਅਜਿਹਾ ਹੀ ਕਾਨੂੰਨ ਲਾਗੂ ਹੈ, ਜਿੱਥੇ ਨਸ਼ਾ ਕਰਕੇ ਡਰਾਈਵਿੰਗ ਕਰਦਿਆਂ ਮੌਤ ਦਾ ਕਾਰਨ ਬਣਨ ਵਾਲਿਆਂ ਨੂੰ ਬੱਚੇ ਦੀ ਉਮਰ ਅਠਾਰਾਂ ਸਾਲ ਹੋਣ ਤੱਕ ਖਰਚਾ ਦੇਣਾ ਪੈਂਦਾ ਹੈ। sweden ਦੇ ਕਿੰਗ ਕਾਰਲ ਸੋਲਾਂ ਗੁਸਤਾਫ ਅਤੇ ਕੁਈਨ ਸਿਲਵੀਆ ਆਟਵਾ ਪਹੁੰਚੇ, ਜਿੱਥੇ ਰਾਈਡੋ ਹਾਲ 'ਚ ਸਵੀਡਿਸ਼ ਝੰਡੇ ਲਹਿਰਾ ਕੇ ਦਰਸ਼ਕਾਂ ਦੇ ਇੱਕ ਛੋਟੇ ਜਿਹੇ ਇਕੱਠ ਨੇ ਉਹਨਾਂ ਦਾ ਸਵਾਗਤ ਕੀਤਾ। ਚੀਫ ਜਸਟਿਸ ਰਿਚਰਡ ਵੈਗਨਰ ਅਤੇ ਵਿਦੇਸ਼ ਮਾਮਲਿਆਂ ਦੀ ਮੰਤਰੀ ਅਨੀਤਾ ਆਨੰਦ ਸ਼ਾਹੀ ਜੋੜੇ ਨੂੰ ਰਿਸੀਵ ਕਰਨ ਵਾਸਤੇ ਕੈਨੇਡੀਅਨ ਵਫਦ ਦਾ ਹਿੱਸਾ ਸਨ। ਇਹ ਤਿੰਨ ਦਿਨਾਂ ਸਰਕਾਰੀ ਦੌਰਾ ਹੈ, ਜਿਸ ਵਿੱਚ ਰਾਸ਼ਟਰੀ ਰਾਜਧਾਨੀ ਅਤੇ ਮੌਂਟਰੀਅਲ 'ਚ ਜਾਣ ਦਾ ਪ੍ਰੋਗਰਾਮ ਹੈ। ਕਿੰਗ ਨੇ ਰਾਈਡੋ ਹਾਲ ਦੇ ਬਾਹਰ ਇੱਕ ਛੋਟੇ ਭਾਸ਼ਣ 'ਚ ਕਿਹਾ ਕਿ ਸਾਡੇ ਦੇਸ਼ ਸਾਂਝੀਆਂ ਕਦਰਾਂ ਕੀਮਤਾਂ ਤੇ ਆਪਸੀ ਸਤਿਕਾਰ ਤੇ ਆਧਾਰਿਤ ਇੱਕ ਨਜ਼ਦੀਕੀ ਤੇ ਦੋਸਤਾਨਾ ਭਾਈਵਾਲੀ ਸਾਂਝ ਰੱਖਦੇ ਨੇ। ਉਹਨਾਂ ਨੇ ਨੋਟ ਕੀਤਾ ਕਿ Canada ਨਾਟੋ 'ਚ ਸ਼ਾਮਲ ਹੋਣ ਲਈ sweden ਦੀ ਅਰਜ਼ੀ ਦੀ ਪੁਸ਼ਟੀ ਕਰਨ ਵਾਲਾ ਪਹਿਲਾ ਦੇਸ਼ ਸੀ। ਪ੍ਰਧਾਨ ਮੰਤਰੀ markcarney ਨੇ ਆਪਣੇ ਦਫ਼ਤਰ 'ਚ ਕਿੰਗ ਅਤੇ ਕੁਈਨ ਨਾਲ ਮੁਲਾਕਾਤ ਕੀਤੀ, ਜਿੱਥੇ ਉਹਨਾਂ ਨੇ ਕਿਹਾ ਕਿ ਦੋਵੇਂ ਦੇਸ਼ ਇੱਕ ਰਣਨੀਤਿਕ ਭਾਈਵਾਲੀ ਤੇ ਦਸਤਖਤ ਕਰ ਰਹੇ ਨੇ, ਜੋ ਰੱਖਿਆ, ਵਪਾਰ, ਵਾਤਾਵਰਣ ਅਤੇ ਇਸ ਤੋਂ ਅੱਗੇ ਤੱਕ ਫੈਲੀ ਹੋਈ ਹੈ। ਇੱਕ ਪ੍ਰੈਸ ਰਿਲੀਜ਼ ਦੇ ਵਿੱਚ ਕਿਹਾ ਗਿਆ ਹੈ ਕਿ ਇਹ ਸਮਝੌਤਾ ਕਲੀਨ ਪਾਵਰ, ਮਹੱਤਵਪੂਰਨ ਖਣਿਜ, ਨਿਰਮਾਣ ਰੱਖਿਆ, ਜੰਗਲਾਤ, ਖੋਜ ਅਤੇ ਜੀਵਨ ਵਿਗਿਆਨ ਵਰਗੇ ਖੇਤਰਾਂ 'ਚ ਕੈਨੇਡੀਅਨ ਤੇ ਸਵੀਡਿਸ਼ ਉਦਯੋਗਾਂ ਤੇ ਕਾਮਿਆਂ ਨੂੰ ਜੋੜੇਗਾ। ਇਹ ਭਾਈਵਾਲੀ Canada ਅਤੇ ਯੂਰਪੀਅਨ ਯੂਨੀਅਨ ਵਿਚਕਾਰ ਹੋਰ ਸਮਝੌਤਿਆਂ ਦੇ ਨਾਲ ਜੁੜੀ ਹੋਈ ਹੈ।
markcarney ਦੀ ਲਿਬਰਲ ਸਰਕਾਰ ਦਾ ਮੰਨਣਾ ਹੈ ਕਿ Canada ਨੂੰ ਅਮਰੀਕਾ 'ਚ ਬਣੇ ਐਫ ਪੈਂਤੀ ਲੜਾਕੂ ਜਹਾਜ਼ਾਂ ਦੇ ਸੌਦੇ ਤੋਂ ਬਣਦਾ ਉਦਯੋਗਿਕ ਲਾਭ ਨਹੀਂ ਹੋਇਆ। ਪਾਰਲੀਮੈਂਟ ਹਿੱਲ ਤੇ ਪੱਤਰਕਾਰਾਂ ਨਾਲ ਗੱਲ ਕਰਦਿਆਂ ਉਦਯੋਗ ਮੰਤਰੀ ਮੈਲੇਨੀ ਜੋਲੀ ਨੇ ਕਿਹਾ ਕਿ ਸਰਕਾਰ ਨੂੰ ਐਫ ਪੈਂਤੀ ਸੌਦਾ ਫਾਇਦੇਮੰਦ ਨਹੀਂ ਲੱਗ ਰਿਹਾ। ਜੋਲੀ ਦੀਆਂ ਟਿੱਪਣੀਆਂ ਅਜਿਹੇ ਵੇਲੇ ਆ ਰਹੀਆਂ ਨੇ ਜਦੋਂ sweden ਦੀ ਕੰਪਨੀ ਸਾਬ ਇਹ ਸੋਚ ਰਹੀ ਹੈ ਕਿ Canada 'ਚ ਆਪਣੀ ਫੈਕਟਰੀ ਸਥਾਪਿਤ ਕਰਕੇ ਗ੍ਰਿਪਨ ਲੜਾਕੂ ਜਹਾਜ਼ ਬਣਾਏ ਜਾਣ, ਖਾਸ ਕਰਕੇ ਜਦੋਂ ਯੂਕਰੇਨ ਵੱਲੋਂ ਮੰਗ ਬਹੁਤ ਵੱਧ ਗਈ ਹੈ। ਜੋਲੀ ਕਹਿੰਦੀ ਹੈ ਕਿ sweden ਦੀ ਇਸ ਡਿਫੈਂਸ ਕੰਪਨੀ ਨੇ ਉਤਪਾਦਨ ਦੀ ਪੇਸ਼ਕਸ਼ ਕੀਤੀ ਹੈ, ਜਿਸ ਨਾਲ Canada ਦੇ ਵਿੱਚ ਦਸ ਹਜ਼ਾਰ ਨੌਕਰੀਆਂ ਪੈਦਾ ਹੋ ਸਕਦੀਆਂ ਨੇ, ਪਰ ਫੈਡਰਲ ਸਰਕਾਰ ਨੂੰ ਇਸ ਪੇਸ਼ਕਸ਼ ਨਾਲ ਧਿਆਨ ਦਾ ਮੁਲਾਂਕਣ ਕਰਨਾ ਪਵੇਗਾ। ਫੈਡਰਲ ਸਰਕਾਰ ਨੇ ਅਮਰੀਕਾ ਦੀ ਲੌਕਹੀਡ ਮਾਰਟਿਨ ਵੱਲੋਂ ਬਣੇ ਪਹਿਲੇ ਸੋਲਾਂ ਐਫ ਤੀਹ ਏ ਜਹਾਜ਼ ਖਰੀਦਣ ਦਾ ਅਹਿਦ ਕੀਤਾ ਹੈ, ਜੋ Canada ਦੇ ਬੁੱਢੇ ਹੋ ਰਹੇ ਸੀ ਐਫ ਅਠਾਰਾਂ ਹਾਰਨੈਟ ਨੂੰ ਬਦਲਣ ਲਈ ਅਠਾਸੀ ਜਹਾਜ਼ਾਂ ਦੀ ਯੋਜਨਾ ਦਾ ਹਿੱਸਾ ਨੇ। ਪਰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ Canada ਨਾਲ ਵਪਾਰ ਯੁੱਧ ਸ਼ੁਰੂ ਕਰਨ ਮਗਰੋਂ ਲਿਬਰਲ ਸਰਕਾਰ ਨੇ ਸਪਰਿੰਗ 'ਚ ਅਠਾਸੀ ਐਫ ਪੈਂਤੀ ਐਸ ਜਹਾਜ਼ਾਂ ਦੀ ਬਾਕੀ ਖਰੀਦ ਦੀ ਸਮੀਖਿਆ ਸ਼ੁਰੂ ਕੀਤੀ ਸੀ। ਜੋਲੀ ਨੇ ਕਿਹਾ ਕਿ ਸਰਕਾਰ ਨੂੰ ਅਜਿਹਾ ਫੈਸਲਾ ਕਰਨਾ ਚਾਹੀਦਾ ਹੈ ਜੋ Canada ਦੀ ਫੌਜੀ ਤਾਕਤ ਨੂੰ ਮਜ਼ਬੂਤ ਕਰੇ ਅਤੇ ਜਿਸ ਸੌਦੇ ਨਾਲ Canada 'ਚ ਵੱਧ ਤੋਂ ਵੱਧ ਨੌਕਰੀਆਂ ਪੈਦਾ ਹੋਣ। Canada ਦੇ ਅੰਤਰਰਾਸ਼ਟਰੀ ਵਪਾਰ ਮੰਤਰੀ ਮਨਿੰਦਰ ਸਿੱਧੂ ਵੱਲੋਂ ਭਾਰਤ ਨਾਲ ਮੁਲਕ ਦੇ ਰਿਸ਼ਤੇ ਸੁਧਾਰਨ ਤੇ ਦੁਵੱਲੇ ਵਪਾਰਕ ਰਿਸ਼ਤੇ ਹੋਰ ਮਜ਼ਬੂਤ ਕਰਨ ਦੇ ਇਰਾਦੇ ਨਾਲ ਭਾਰਤ ਦਾ ਤਿੰਨ ਰੋਜ਼ਾ ਦੌਰਾ ਕੀਤਾ ਗਿਆ। ਇਸ ਦੌਰੇ ਉਪਰੰਤ ਮਨਿੰਦਰ ਸਿੱਧੂ ਨੇ ਕਿਹਾ ਕਿ ਖਣਿਜ, ਖੇਤੀਬਾੜੀ ਅਤੇ ਡਿਜੀਟਲ ਉਦਯੋਗ ਵਰਗੇ ਤਰਜੀਹੀ ਖੇਤਰਾਂ 'ਚ ਵਪਾਰ ਅਤੇ ਨਿਵੇਸ਼ ਸਬੰਧਾਂ ਨੂੰ ਮਜ਼ਬੂਤ ਕਰਨ ਨਾਲ ਦੋਵਾਂ ਦੇਸ਼ਾਂ 'ਚ ਕਾਰੋਬਾਰਾਂ ਤੇ ਕਾਮਿਆਂ ਲਈ ਮੌਕੇ ਖੁੱਲ੍ਹਣਗੇ। ਸਿੱਧੂ ਨੇ ਕਿਹਾ ਕਿ ਪ੍ਰਧਾਨ ਮੰਤਰੀ ਵੱਲੋਂ Canada ਦੇ ਯੂਐਸ ਤੋਂ ਇਲਾਵਾ ਹੋਰਨਾਂ ਦੇਸ਼ਾਂ ਨਾਲ ਅਗਲੇ ਦਸ ਵਰ੍ਹਿਆਂ ਦੌਰਾਨ ਤਿੰਨ ਸੌ ਬਿਲੀਅਨ ਵਪਾਰ ਦੇ ਟੀਚੇ ਨੂੰ ਮੁੱਖ ਰੱਖਦੇ ਹੋਏ ਭਾਰਤ ਤੇ ਹੋਰ ਦੇਸ਼ਾਂ ਨਾਲ Canada ਦੇ ਵਪਾਰਕ ਰਿਸ਼ਤੇ ਬਹੁਤ ਮਹੱਤਵਪੂਰਨ ਨੇ। ਨਵੀਂ ਦਿੱਲੀ 'ਚ ਮਿਨਿਸਟਰ ਮਨਿੰਦਰ ਸਿੱਧੂ ਵੱਲੋਂ ਭਾਰਤੀ agro, Tata group, H C L ਤਕਨਾਲੋਜੀਆਂ ਨਾਲ ਉੱਚ ਪੱਧਰੀ ਮੀਟਿੰਗਾਂ ਕੀਤੀਆਂ ਗਈਆਂ ਤੇ ਕੈਨੇਡੀਅਨ ਪੈਨਸ਼ਨ ਫੰਡਾਂ, ਏਅਰ Canada ਤੇ ਹੋਰ ਕੈਨੇਡੀਅਨ ਕੰਪਨੀਆਂ ਦੇ ਪ੍ਰਤੀਨਿਧੀਆਂ ਨਾਲ ਇੱਕ ਮੀਟਿੰਗ ਕੀਤੀ। Canada ਦੇ ਟ੍ਰੇਡ ਮਿਨਿਸਟਰ ਸਿੱਧੂ ਵੱਲੋਂ ਭਾਰਤੀ ਉਦਯੋਗ ਮੰਤਰੀ ਪਿਊਸ਼ ਗੋਇਲ ਨਾਲ ਮੁਲਾਕਾਤ ਕਰਨ ਤੋਂ ਇਲਾਵਾ ਭਾਰਤ ਦੇ ਪੈਟਰੋਲੀਅਮ ਅਤੇ ਕੁਦਰਤੀ ਗੈਸ ਮੰਤਰੀ ਹਰਦੀਪ ਸਿੰਘ ਪੁਰੀ ਨਾਲ ਵੀ ਚਰਚਾ ਕੀਤੀ ਗਈ। ਪੁਰੀ ਅਤੇ ਸਿੱਧੂ ਵੱਲੋਂ ਕੁਦਰਤੀ ਗੈਸ, ਕਾਰਬਨ ਕੈਪਚਰ ਅਤੇ ਮਹੱਤਵਪੂਰਨ ਖਣਿਜਾਂ 'ਚ ਇੱਕ ਭਰੋਸੇਯੋਗ ਭਾਈਵਾਲ ਵਜੋਂ Canada ਦੀ ਭੂਮਿਕਾ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਸਿੱਧੂ ਨੇ ਕਿਹਾ ਕਿ ਭਾਰਤ ਨੂੰ ਦੋ ਹਜ਼ਾਰ ਚਾਲੀ ਤੱਕ ਸੱਤਰ ਫੀਸਦ ਗੈਸ ਦੀ ਲੋੜ ਪਵੇਗੀ ਤੇ Canada ਭਾਰਤ ਦੀ ਇਸ ਲੋੜ ਦੀ ਪੂਰਤੀ ਲਈ ਤਿਆਰ ਹੈ। ਦਿੱਲੀ ਤੋਂ ਉਪਰੰਤ ਮਿਨਿਸਟਰ ਸਿੱਧੂ ਨੇ ਵਿਸ਼ਾਖਾਪਟਨਮ 'ਚ Confederation of Indian Industry Partnership ਸੰਮੇਲਨ 'ਚ ਹਿੱਸਾ ਲਿਆ ਤੇ ਇੰਡੋ ਪੈਸੀਫਿਕ ਖੇਤਰ ਨਾਲ ਮਜ਼ਬੂਤ ਸਬੰਧਾਂ ਨੂੰ ਉਤਸ਼ਾਹਿਤ ਕਰਨ ਲਈ Canada ਦੀ ਵਚਨਬੱਧਤਾ ਦਾ ਜ਼ਿਕਰ ਕੀਤਾ। ਇੱਥੇ ਬੋਲਦਿਆਂ ਮਿਨਿਸਟਰ ਸਿੱਧੂ ਨੇ ਕਿਹਾ, ਨਵੀਂ Canada ਭਾਰਤ ਸਾਂਝੇਦਾਰੀ ਦੋਹਾਂ ਦੇਸ਼ਾਂ ਨੂੰ ਵਿਸ਼ਵ ਪੱਧਰ ਤੇ ਮੁਕਾਬਲਾ ਕਰਨ ਅਤੇ ਚੰਗੀਆਂ ਨੌਕਰੀਆਂ ਪੈਦਾ ਕਰਨ 'ਚ ਮਦਦ ਕਰੇਗੀ। ਸਿੱਧੂ ਦਾ ਕਹਿਣਾ ਹੈ ਕਿ Canada ਇੱਕ ਪੁਆਇੰਟ ਪੰਜ ਮਿਲੀਅਨ ਤੋਂ ਵਧੇਰੇ ਭਾਰਤੀ ਲੋਕਾਂ ਲਈ ਘਰ ਹੈ ਅਤੇ ਉਹਨਾਂ ਨੇ ਏਅਰ Canada ਦੇ ਅਧਿਕਾਰੀਆਂ ਨਾਲ ਦੋਵਾਂ ਦੇਸ਼ਾਂ ਵਿਚਕਾਰ ਆਵਾਜਾਈ ਨੂੰ ਹੋਰ ਵਧਾਉਣ ਬਾਰੇ ਚਰਚਾ ਕੀਤੀ। Canada ਵੱਲੋਂ ਟੋਰਾਂਟੋ ਤੋਂ ਦਿੱਲੀ ਤੱਕ ਰੋਜ਼ਾਨਾ, ਮੌਂਟਰੀਅਲ ਤੋਂ ਦਿੱਲੀ ਨੂੰ ਹਫ਼ਤੇ 'ਚ ਤਿੰਨ ਅਤੇ ਟੋਰਾਂਟੋ ਤੋਂ ਮੁੰਬਈ ਨੂੰ ਹਫ਼ਤੇ 'ਚ ਸੱਤ ਉਡਾਣਾਂ ਚੱਲਦੀਆਂ ਨੇ। ਕੈਨੇਡੀਅਨ ਟ੍ਰੇਡ ਮਿਨਿਸਟਰ ਮਨਿੰਦਰ ਸਿੱਧੂ ਮੁਤਾਬਕ Canada ਅਤੇ ਭਾਰਤ ਦਰਮਿਆਨ ਸਾਲਾਨਾ ਤੀਹ ਬਿਲੀਅਨ ਡਾਲਰ ਦਾ ਵਪਾਰ ਹੋ ਰਿਹਾ ਹੈ ਤੇ ਇਸ ਵਿੱਚ ਹੋਰ ਵਾਧੇ ਦੀ ਸੰਭਾਵਨਾ ਹੈ। ਭਾਰਤ ਇਸ ਸਮੇਂ ਦੁਨੀਆ ਦੀ ਪੰਜਵੀਂ ਵੱਡੀ ਆਰਥਿਕਤਾ ਤੇ ਇਸ ਦੇ ਤੀਜੇ ਸਥਾਨ ਤੇ ਪਹੁੰਚਣ ਦਾ ਅਨੁਮਾਨ ਹੈ। ਸਿੱਧੂ ਮੁਤਾਬਕ Canada ਭਾਰਤ ਨੂੰ ਵੱਖ-ਵੱਖ ਸੇਵਾਵਾਂ ਅਤੇ ਮਾਲ ਸਪਲਾਈ ਕਰ ਸਕਦਾ ਹੈ। ਦੋ ਹਜ਼ਾਰ ਚੌਵੀ 'ਚ ਭਾਰਤ ਤੋਂ Canada ਦੇ ਵਪਾਰਕ ਆਯਾਤ ਦੀ ਕੀਮਤ ਅੱਠ ਬਿਲੀਅਨ ਡਾਲਰ ਸੀ, ਜੋ ਕਿ ਦੋ ਹਜ਼ਾਰ ਤੇਈ ਤੋਂ ਛੇ ਦਸ਼ਮਲਵ ਛੇ ਫੀਸਦ ਵੱਧ ਹੈ। Canada ਤੋਂ ਭਾਰਤ ਨੂੰ ਨਿਰਯਾਤ ਕੀਤੇ ਜਾਣ ਵਾਲੇ ਪ੍ਰਮੁੱਖ ਪੰਜ ਵਪਾਰਕ ਉਤਪਾਦ ਸਬਜ਼ੀਆਂ, ਖਣਿਜ ਬਾਲਣ ਅਤੇ ਤੇਲ, ਲੱਕੜ ਦਾ ਗੁੱਦਾ, ਖਾਦ ਅਤੇ ਕਾਗਜ਼ ਨੇ। ਉਧਰ ਭਾਰਤ Canada ਨੂੰ ਫਾਰਮਾਸਿਊਟੀਕਲ ਉਤਪਾਦ, ਮਸ਼ੀਨਰੀ, ਇਲੈਕਟ੍ਰੋਨਿਕਸ, ਕੀਮਤੀ ਪੱਥਰ ਅਤੇ ਧਾਤਾਂ ਤੇ ਲੋਹਾ ਜਾਂ ਸਟੀਲ ਉਤਪਾਦ ਭੇਜਦਾ ਹੈ। Canada ਦੇ ਵਪਾਰ ਮੰਤਰਾਲੇ ਵੱਲੋਂ ਸਾਂਝੇ ਕੀਤੇ ਅੰਕੜਿਆਂ ਮੁਤਾਬਕ ਕੈਨੇਡੀਅਨ ਕੰਪਨੀਆਂ ਦੁਆਰਾ ਨਿਵੇਸ਼ ਨਾਲ ਭਾਰਤ 'ਚ ਪੰਜਾਹ ਹਜ਼ਾਰ ਨੌਕਰੀਆਂ ਪੈਦਾ ਹੋਈਆਂ ਤੇ ਦੂਜੇ ਪਾਸੇ ਭਾਰਤੀ ਕੰਪਨੀਆਂ ਨੇ Canada ਦੇ ਵਿੱਚ ਛੱਤੀ ਸੌ ਵਿਅਕਤੀਆਂ ਨੂੰ ਰੁਜ਼ਗਾਰ ਦਿੱਤਾ ਹੈ। Canada Mortgage and Housing Corporation ਦੇ ਅਨੁਸਾਰ ਅਕਤੂਬਰ ਦੇ ਵਿੱਚ ਨਵੇਂ ਘਰਾਂ ਦੀ ਉਸਾਰੀ ਦੀ ਸਾਲਾਨਾ ਗਤੀ, ਜਿਸ ਨੂੰ ਹਾਊਸਿੰਗ ਸਟਾਰਟਸ ਵੀ ਕਿਹਾ ਜਾਂਦਾ ਹੈ, ਸਤੰਬਰ ਦੇ ਮੁਕਾਬਲੇ ਸਤਾਰਾਂ ਫੀਸਦ ਘੱਟ ਦਰਜ ਹੋਈ। ਹਾਊਸਿੰਗ ਏਜੰਸੀ ਨੇ ਕਿਹਾ ਹੈ ਕਿ ਅਕਤੂਬਰ 'ਚ ਨਵੇਂ ਘਰਾਂ ਦੀ ਉਸਾਰੀ ਦੀ ਸਾਲਾਨਾ ਦਰ ਦੋ ਲੱਖ ਬੱਤੀ ਹਜ਼ਾਰ ਸੱਤ ਸੌ ਪੈਂਹਠ ਯੂਨਿਟ ਰਹੀ, ਜੋ ਕਿ ਸਤੰਬਰ 'ਚ ਦੋ ਲੱਖ ਉਣਾਸੀ ਹਜ਼ਾਰ ਇੱਕ ਸੌ ਚੁਹੱਤਰ ਯੂਨਿਟ ਸੀ। ਕਾਰਪੋਰੇਸ਼ਨ ਦੀ ਡਿਪਟੀ ਚੀਫ ਅਰਥਸ਼ਾਸਤਰੀ ਤਾਨੀਆ ਬਰਾਸਾ ਉਚੋਆ ਨੇ ਕਿਹਾ ਕਿ ਇਹ ਕਮੀ ਅੰਟੈਰੀਓ ਅਤੇ ਬ੍ਰਿਟਿਸ਼ ਕੋਲੰਬੀਆ 'ਚ ਨਵੀਆਂ ਉਸਾਰੀਆਂ ਦੀ ਗਿਣਤੀ ਘਟਣ ਕਾਰਨ ਹੋਈ ਹੈ। ਫਿਰ ਵੀ ਉਹਨਾਂ ਨੇ ਕਿਹਾ ਕਿ ਮੌਂਟਰੀਅਲ, ਕੈਲਗਰੀ ਅਤੇ ਐਡਮਿੰਟਨ ਵਰਗੇ ਸ਼ਹਿਰਾਂ 'ਚ ਵਧੀਆਂ ਉਸਾਰੀਆਂ ਨੇ Canada ਦੇ ਸਾਲ ਦਰ ਸਾਲ ਉਸਾਰੀ ਪੱਧਰ ਨੂੰ ਉੱਪਰ ਵੱਲ ਨੂੰ ਰੱਖਿਆ ਹੈ। ਰਿਪੋਰਟ ਅਨੁਸਾਰ ਉਹ ਸ਼ਹਿਰ ਜਿਨ੍ਹਾਂ ਦੀ ਆਬਾਦੀ ਦਸ ਹਜ਼ਾਰ ਜਾਂ ਇਸ ਤੋਂ ਵੱਧ ਸੀ, ਉਹਨਾਂ ਵਿੱਚ ਅਕਤੂਬਰ 'ਚ ਉੱਨੀ ਹਜ਼ਾਰ ਇੱਕ ਸੌ ਚੁਹੱਤਰ ਯੂਨਿਟਸ ਬਣੀਆਂ, ਜਦਕਿ ਦੋ ਹਜ਼ਾਰ ਚੌਵੀ ਦੇ ਅਕਤੂਬਰ 'ਚ ਇਹ ਗਿਣਤੀ ਉੱਨੀ ਹਜ਼ਾਰ ਸੱਤ ਸੌ ਤਰੇਹਠ ਸੀ। ਪਰ ਜੇ ਸਾਲ ਦੀ ਸ਼ੁਰੂਆਤ ਤੋਂ ਇਸ ਮਹੀਨੇ ਤੱਕ ਦੇ ਅੰਕੜਿਆਂ ਨੂੰ ਪਿਛਲੇ ਸਾਲ ਦੀ ਤੁਲਨਾ 'ਚ ਦੇਖੀਏ ਤਾਂ ਉਹਨਾਂ ਸ਼ਹਿਰਾਂ ਦੇ ਵਿੱਚ ਇੱਕ ਲੱਖ ਸਤਾਨਵੇਂ ਹਜ਼ਾਰ ਦੋ ਸੌ ਸੱਤ ਯੂਨਿਟ ਤਿਆਰ ਕੀਤੀਆਂ ਗਈਆਂ, ਜਦਕਿ ਦੋ ਹਜ਼ਾਰ ਚੌਵੀ 'ਚ ਇਹ ਇੱਕ ਲੱਖ ਅਠਾਸੀ ਹਜ਼ਾਰ ਛੇ ਸੌ ਸੱਠ ਸੀ। ਡਿਪਟੀ ਚੀਫ ਨੇ ਕਿਹਾ, ਹਾਲਾਂਕਿ ਇਹ ਨਤੀਜੇ ਆਮ ਤੌਰ ਤੇ ਕੁਝ ਮਹੀਨੇ ਜਾਂ ਸਾਲਾਂ ਪਹਿਲਾਂ ਲਏ ਗਏ ਨਿਵੇਸ਼ ਫੈਸਲਿਆਂ ਨੂੰ ਦਰਸਾਉਂਦੇ ਨੇ, ਪਰ ਇਹ ਉਜਾਗਰ ਕਰਦੇ ਨੇ ਕਿ ਦੇਸ਼ 'ਚ ਘਰਾਂ ਦੀ ਉਸਾਰੀ ਦੇ ਰੁਝਾਨਾਂ 'ਚ ਸਥਾਨਕ ਅੰਤਰ ਅਜੇ ਵੀ ਕਾਫੀ ਜ਼ਿਆਦਾ ਹੈ। ਅਰਥਸ਼ਾਸਤਰੀ ਰਿਸ਼ੀ ਸੌਂਧੀ ਨੇ ਕਿਹਾ ਹੈ ਕਿ ਅਕਤੂਬਰ ਦੇ ਡਾਟਾ ਨੇ ਇਹ ਦਿਖਾਇਆ ਹੈ ਕਿ ਕਿਰਾਏ ਵਾਲੇ ਨਵੇਂ ਅਪਾਰਟਮੈਂਟਸ ਦੀ ਮੰਗ ਕਾਰਨ ਬਿਲਡਰਜ਼ ਹਾਲੇ ਵੀ ਕਾਫੀ ਤਾਦਾਦ 'ਚ ਘਰ ਬਣਾ ਰਹੇ ਨੇ। ਨਾਲ ਹੀ ਸੋਂਧੀ ਨੇ ਇਹ ਵੀ ਕਿਹਾ ਕਿ ਅਗਲੇ ਸਾਲ ਘਰਾਂ ਦੀ ਉਸਾਰੀ ਦੀ ਗਤੀ ਘਟ ਸਕਦੀ ਹੈ, ਕਿਉਂਕਿ ਆਬਾਦੀ ਦੇ ਹੌਲੀ ਵਾਧੇ ਅਤੇ ਘਰਾਂ ਦੀ ਵਿਕਰੀ ਦੀ ਹੌਲੀ ਰਫ਼ਤਾਰ ਕਾਰਨ ਨਵੇਂ ਘਰਾਂ ਦੀ ਉਸਾਰੀ ਠੰਡੀ ਪੈ ਸਕਦੀ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। Canada ਛੱਡ ਕੇ ਜਾ ਰਿਹਾ ਰਿਕਾਰਡ ਗਿਣਤੀ 'ਚ ਪ੍ਰਵਾਸੀ, immigration ਬਾਰੇ ਤਾਜ਼ਾ ਰਿਪੋਰਟ 'ਚ ਹੈਰਾਨੀਕੁੰਨ ਦਾਅਵਾ। Canada ਤੋਂ ਅਮਰੀਕਾ ਦਾਖਲ ਹੁੰਦੇ ਛੇ ਪੰਜਾਬੀ ਕਾਬੂ, ਬਾਰਡਰ ਏਜੰਟ ਨੇ ਕੁੱਲ ਚਾਲੀ ਜਣੇ ਗ੍ਰਿਫਤਾਰ ਕੀਤੇ।
Canada 'ਚ ਸ਼ਰਾਬੀ ਡਰਾਈਵਰਾਂ ਦੀ ਹੁਣ ਖੈਰ ਨਹੀਂ, ਬੱਚਿਆਂ ਦੀ ਪਰਵਰਿਸ਼ ਦਾ ਖਰਚਾ ਵੀ ਦੇਣਾ ਹੋਵੇਗਾ। ਸਵੀਡਨ ਦਾ ਸ਼ਾਹੀ ਪਰਿਵਾਰ ਤਿੰਨ ਰੋਜ਼ਾ ਦੌਰੇ ਲਈ Canada ਪਹੁੰਚਿਆ। Canada ਤੇ sweden ਨੇ ਰਣਨੀਤਿਕ ਭਾਈਵਾਲੀ ਤੇ ਕੀਤੇ ਦਸਤਖਤ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.